ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਲਿੱਤਰਾਂ ਜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ, ਨੇੜੇ ਸ਼ਹਿਰ ਰਾਏਕੋਟ ਰਹਿ ਜਾਂਦਾ ਜੀ। ਇਸ ਫਾਰਮ ਚੋਂ ਆਪਾਂ ਪਹਿਲਾਂ ਵੀ ਇੱਕ ਵੀਡੀਓ ਕਵਰ ਕੀਤੀ ਹੈ ਜੀ। ਪਸ਼ੂਆਂ ਦੀ ਗਿਣਤੀ ਫਿਰ ਮੈਂ ਤੁਹਾਨੂੰ ਚੈੱਕ ਕਰਾ ਦਿੰਨਾ ਜੀ। ਤੇ ਬਾਈ AI ਦੀ ਪ੍ਰੈਕਟਿਸ ਵੀ ਆਪ ਹੀ ਕਰਦੇ ਆ ਜੀ। ਜਿੰਨੇ ਬਾਈ ਕਹਿੰਦਾ ਆਪਣੇ ਕੋਲ ਨਗ ਆ ਜੀ ਇਸ ਵਕਤ, ਮਗਰ ਛੋਟੇ ਤਿਆਰ ਹੋਈ ਜਾਂਦੇ ਆ, ਜਿਹੜੇ ਆਪਾਂ ਵੱਡੇ ਨਗ ਆ ਉਹ ਸੇਲ ਕਰੀ ਜਾਈਦੇ ਆ। ਸਾਰੇ ਵਿਦ ਰਿਕਾਰਡ ਆ ਜੀ। ਜਿਹੜੀਆਂ ਤੁਸੀਂ ਉਧਰ ਹੀਫਰ ਬੈਠੀਆਂ ਦੇਖ ਸਕਦੇ ਹੋ ਜੀ, ਫੁੱਲ ਚੰਗੇ ਸੀਮਨ ਦੀਆਂ ਵਿੱਚ ਕੋਈ ਸੈਕਸਰ ਦੀਆਂ ਵੀ ਨੇ, ਵਰਲਡ ਵਾਈਡ ਦੀਆਂ ਵੀ ਨੇ, ABS ਵੀ ਆ। ਹਰੇਕ ਪ੍ਰਕਾਰ ਦੇ ਸੀਮਨ ਦੇ ਬਾਈ ਕੋਲ ਬੱਚੇ ਟੌਪ ਕਲਾਸ ਹੀ ਆ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਤਾਂ ਗੱਭਣ ਆ ਚੰਗੇ ਮਿਲਕ ਰਿਕਾਰਡ ਵਾਲੀ ਤੇ 2 ਨੰਬਰ ਨਗ ਆ ਜਿਹੜਾ ਸੂਇਆ ਸਵਾਇਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਵੀਡੀਓ ਨੂੰ ਐਂਡ ਤੱਕ ਦੇਖਿਓ। ਤੁਹਾਨੂੰ ਨਗ ਪਸੰਦ ਆਉਂਦਾ, ਫਿੱਟ ਬਹਿੰਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਅਮਨਦੀਪ ਸਿੰਘ ਆ ਜੀ, ਪਿੰਡ ਲਿੱਤਰਾਂ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ ਆ ਜੀ।
ਮੋਬਾਈਲ ਨੰਬਰ ਜੀ?
9878776614 ਜੀ।
ਆਪਾਂ ਲਗਭਗ 1-1.5 ਮਹੀਨਾ ਪਹਿਲਾਂ ਜਿਹੜੀ ਵੀਡੀਓ ਪਾਈ ਸੀ ਗੱਭਣ ਵੈੜ ਦੀ, ਵਿਕ ਗਈ ਜੀ ਉਹ?
ਹਾਂਜੀ ਵੀਰ ਜੀ, ਉਹ ਵਿਕ ਗਈ ਸੀ ਆਪਣੀ ਜੀ।
ਠੀਕ ਆ।
ਹਾਂਜੀ।
ਕਿੱਥੇ ਜਾ ਵੜੀ ਜੀ ਉਹ?
ਉਹ ਜੀ ਆਪਣੇ ਇੱਧਰ ਚਲੀ ਗਈ, ਆਪਣੇ ਰਾਏਕੋਟ ਦੇ ਏਰੀਆ 'ਚ ਗਈ ਹੈ ਜੀ।
ਰਾਏਕੋਟ ਦੇ ਏਰੀਆ 'ਚ ਗਈ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਜਦੋਂ ਫਿਰ ਹੁਣ ਨਗਾਂ ਦੀ ਗਿਣਤੀ ਵਧੀ ਜਾਂਦੀ ਆ, ਨਾਲ ਫਿਰ ਇੱਕ ਦੋ ਕੱਢ ਦੇਈਦੇ ਆ?
ਹਾਂਜੀ ਵੀਰੇ, ਫਿਰ ਇੱਕ ਦੋ ਕੱਢ ਦਈਦੀਆਂ ਨੇ ਜਗ੍ਹਾ ਦੀ ਤੰਗੀ ਜੀ ਕਰਕੇ।
ਕਿਉਂਕਿ ਜਗ੍ਹਾ ਆਪਣੇ ਕੋਲ ਪੂਰੀ ਪੂਰੀ ਆ।
ਹਾਂਜੀ, ਹਾਂਜੀ ਹਾਂਜੀ।
ਤੇ ਆਪਣੀ ਜਿਹੜੀ ਵੱਧ ਤੋਂ ਵੱਧ ਦੁੱਧ ਵਾਲੀ ਵੈੜ ਕਿੰਨੇ ਲੀਟਰ ਤੇ ਚੱਲਦੀ ਹੈ ਜੀ?
ਆਪਣੇ ਵੀਰੇ ਵੱਧ ਤੋਂ ਵੱਧ 55 ਲੀਟਰ ਤੱਕ ਹੀ ਆ।
55 ਲੀਟਰ ਤੇ ਕਰ।
ਹਾਂਜੀ ਹਾਂਜੀ
ਠੀਕ ਆ ਬਾਈ, ਆਪਾਂ ਗੱਬਣ ਵੈੜ ਤੋਂ ਸ਼ੁਰੂ ਕਰਾਂਗੇ ਵੀਰੇ।
ਹਾਂਜੀ ਵੀਰੇ।
ਸੂਆ ਕਿੰਨਵਾਂ ਸੂੰਦੀ ਹੈ ਜੀ ਇਹ?
ਇਹ ਤੀਜੇ ਸੂਏ ਸੂਣੀ ਆ ਜੀ।
ਤੀਜੇ ਸੂਏ ਸੂਣੀ। ਸਮਾਂ ਕਿੰਨਾ ਲੈਂਦੀ ਹੈ ਜੀ ਹਜੇ?
ਸਮਾਂ ਵੀਰੇ ਇਹ ਲਊਗੀ 5-7 ਦਿਨ ਬਸ।
ਹਜੇ?
ਹਾਂਜੀ ਹਾਂਜੀ।
ਠੀਕ ਆ। ਪਿਛਲੇ ਸੂਏ ਦਾ ਪੀਕ ਲੈਵਲ ਕਿੰਨਾ ਜੀ ਇਹਦਾ?
ਪਿਛਲੇ ਵੀਰੇ ਇਹਦਾ 40 ਪਲੱਸ ਹੀ ਰਿਹਾ ਵਾ। ਹਾਂਜੀ ਹਾਂਜੀ, ਆਰਾਮ ਨਾਲ ਹੀ।
40 ਤੋਂ ਬਾਹਰ ਹੀ ਜੀ। ਠੀਕ ਆ। ਹੁਣ ਕਰਮ ਵਾਲੀ ਕਿਹੜੇ ਸੀਮਨ ਤੋਂ ਗੱਭਣ ਆ ਜੀ ਇਹ?
ਹੁਣ ਇਹ ਸੈਗ ਦੇ ਸੀਮਨ ਤੋਂ ਆਈ, ਸੈਕਸਡ ਤੋਂ।
ਪ੍ਰੋਪਰ ਰਿਕਾਰਡ ਮਿਲੂਗਾ?
ਹਾਂਜੀ, ਸਾਰਾ ਕੁਝ ਮਿਲੂਗਾ ਜੀ।
ਕਿਉਂਕਿ AI ਆਪਾਂ ਆਪ ਹੀ ਕਰਦੇ ਆ ਹਨਾ, ਵਿਦ ਰਿਕਾਰਡ ਹੀ ਰੱਖਦੇ ਆ ਸਾਰਾ।
ਹਾਂਜੀ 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 ਬਿਲਕੁਲ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ।
ਤੋਰ ਦੇ ਜੀ।
ਜੇ ਆਪਾਂ ਜਾਤ ਬਰੀਡ ਦੀ ਗੱਲ ਕਰਗੇ ਤਾਂ ਵੀਰੇ ਅੰਤ ਕੋਈ ਨਹੀਂ, 40 ਪਲੱਸ ਦੁੱਧ ਕਪੈਸਿਟੀ ਵਾਲੀ ਆ ਜੀ। ਕੱਦ ਕਾਠ ਵੱਡਾ ਹੀ ਆ ਜਾਂਦਾ ਜੀ।
ਹਾਂਜੀ ਹਾਂਜੀ
ਸੋਹਣਾ ਬਾਡੀ ਸਟਰਕਚਰ ਆ।
ਹਾਂਜੀ
ਸੈਗ ਦੇ ਸੈਕਸਡ ਸੀਮਨ ਤੋਂ ਗੱਭਣ ਆ, ਜਿਹਦਾ ਰਿਕਾਰਡ ਤੁਸੀਂ ਬਾਈ ਕੋਲੋਂ ਪ੍ਰੋਪਰ ਲੈ ਸਕਦੇ ਆ ਜੀ। ਤਿਆਰੀ ਕਮਾਲ ਦੀ ਕੀਤੀ ਹੋਈ ਆ। ਡੇਟ ਮੁਤਾਬਕ ਸਮਾਂ ਬਾਈ ਦੱਸਦਾ ਕਿ ਹਜੇ ਇੱਕ ਹਫ਼ਤਾ ਲੈ ਜੂਗੀ ਜੀ। ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਸੋਹਣਾ ਤੇ ਸ਼ਾਨਦਾਰ ਹਵਾਨਾ ਜੀ। ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਹੈ ਤੇ ਬੱਚਾ ਤਾਂ ਫਿਰ ਕਰਮ ਵਾਲੀ ਨੇ ਟੌਪ ਦਾ ਦੇਣਾ ਹੀ ਆ, ਕਿਉਂਕਿ ਸੈਕਸਡ ਸੀਮਨ ਤੋਂ ਗੱਭਣ ਆ। ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਆ, ਰੱਸੇ ਵਰਗੀ ਦੋਨੇ ਸਾਈਡ ਤੋਂ।
ਪਸ਼ੂ ਬੱਝੇ ਹੁੰਦੇ ਆ ਤਾਂ ਕਰਕੇ ਥੋੜਾ ਜਿਹਾ ਹੁਣ ਤੁਰਨ 'ਚ ਦਿੱਕਤ ਆ। ਜ਼ਿਆਦਾਤਰ ਪਸ਼ੂ ਬਾਈ ਦੇ ਖੜੇ ਹੀ ਰਹਿੰਦੇ ਆ ਇੱਕ ਜਗ੍ਹਾ ਤੇ ਜੀ, ਕਿਉਂਕਿ ਜਗ੍ਹਾ ਦੀ ਕਮੀ ਆ ਵੀਰੇ। ਸੋਹਣਾ ਫਿਟਨੈਸ ਵਾਲਾ ਹਵਾਨਾ ਕੱਟ ਵਾਲਾ ਤੁਸੀਂ ਦੇਖ ਸਕਦੇ ਹੋ। ਜੇ ਆਪਾਂ ਜਮਾ ਤਿਆਰ ਦੀ ਕਰਮ ਵਾਲੀ ਦੀ ਵੀਡੀਓ ਪਾਉਂਦੇ ਤਾਂ ਹਵਾਨਾ ਹੋਰ ਵੀ ਟੌਪ ਕਲਾਸ ਹੀ ਤਿਆਰ ਕੀਤਾ ਹੋਣਾ ਸੀਗਾ ਜੀ।
ਹਾਂਜੀ ਹਾਂਜੀ।
ਥਣ ਮੈਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨਾ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਚੈੱਕ ਕਰ ਸਕਦੇ ਹੋ। ਚਾਰ ਹੀ ਥਣ ਤੇ ਫੋੜ ਛਾਂਗ ਇਹਦੇ ਭੋਰਾ ਵੀ ਨਹੀਂ ਜੀ। ਤੇ ਵੀਰੇ ਕੀਮਤ ਕੀ ਰਹਿਣ ਵਾਲੀ ਹੈ ਜੀ ਇਹਦੀ?
ਕੀਮਤ ਵੀਰੇ ਕੋਈ ਗੱਲ ਨਹੀਂ, ਮੌਕੇ ਤੇ ਕਰ ਦਾਂਗੇ ਜੀ।
ਕਿਉਂਕਿ ਹਜੇ ਸਮਾਂ ਵੀ ਲੈਂਦੀ ਹੈ ਹਨਾ।
ਹਾਂਜੀ, ਹਫ਼ਤਾ ਲੈਂਦੀ ਹੈ।
ਜੇ ਕੋਈ ਅੱਜ ਸੱਜਣਾ ਲੈ ਕੇ ਜਾਂਦਾ ਤਾਂ ਚਲੋ ਅੱਜ ਹੋ ਜੂ ਡਿਮਾਂਡ, ਤੇ ਜੇ ਕੱਲ ਨੂੰ ਲੈ ਕੇ ਜਾਂਦਾ ਜਾਂ ਸੂਇਆ ਸਵਾਇਆ ਨਗ ਲੈ ਕੇ ਜਾਂਦਾ ਤਾਂ ਡਿਮਾਂਡ ਉੱਦਾਂ ਦੀ ਹੋ ਜੂਗੀ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ।
2 ਨੰਬਰ ਜਿਹੜੀ ਡੱਬੀ ਵਹਿੜ ਆ ਬਾਈ ਆਪਣੇ ਕੋਲ, ਸੂਆ ਕਿੰਨਵਾਂ ਜੀ ਇਹਦਾ?
ਹਾਂਜੀ ਵੀਰੇ। ਇਹ ਜੀ ਦੂਜੇ ਸੂਏ ਆ ਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਹੋ ਗਿਆ ਜੀ ਲਗਭਗ 40 ਤੋਂ 45 ਦਿਨ ਹੋ ਗਏ ਜੀ ਸੂਈ ਨੂੰ।
ਬੱਚਾ ਜੀ ਇਹਦਾ?
ਬੱਚਾ ਇਹਦੇ ਮਗਰ ਬੱਸੀ ਸੀਗੀ ਜੀ, ਉਹਦੇ ਗੋਡੇ 'ਚ ਪੱਕ ਕੇ ਮਰ ਗਈ ਜੀ ਉਹ।
ਹਾਂਜੀ, ਠੀਕ ਆ, ਉਹ ਐਕਸਪਾਇਰੀ ਹੋ ਗਈ।
ਹਾਂਜੀ ਹਾਂਜੀ ਹਾਂਜੀ।
ਹੁਣ ਕਿੰਨਾ ਦੁੱਧ ਤਿਆਰ ਆ ਜੀ?
ਇਹਦੇ ਥੱਲੇ ਜੀ ਕੰਡੇ ਵਾਲਾ 16 16.5 ਲੀਟਰ ਤਿਆਰ ਆ ਜੀ।
ਤਿਆਰ ਆ ਜੀ। ਆਪਣੇ ਘਰੇ ਚਵਾਈ ਕਰ ਸਕਦਾ ਕੋਈ ਵੀਰ?
ਹਾਂਜੀ ਹਾਂਜੀ ਹਾਂਜੀ, ਚਾਹੇ 10 ਡੰਗ ਚ ਹੋਵੇ।
ਠੀਕ ਆ।
ਹਾਂਜੀ ਵੀਰ ਜੀ, ਫੁੱਲ ਗਾਰੰਟੀ ਆ ਜੀ ਥਣਾਂ ਦੀ, ਕੋਈ ਧਾਰ ਘੱਟ ਵੱਧ ਨਹੀਂ।
ਥਣਾਂ ਦੀ ਗਾਰੰਟੀ ਹੋਊਗੀ ਜੀ? ਠੀਕ ਆ।
ਹਾਂਜੀ
ਬਰੀਡ ਦੇ ਪੱਖ ਤੋਂ ਇਹ ਵੀ ਚੰਗੀ ਆ। ਇਹ ਥੋੜੀ ਜਿਹੀ ਭੱਜੂਗੀ ਹਨਾ, ਤਾਂ ਕਰਕੇ ਤੋਰ ਕੇ ਨਹੀਂ ਦਿਖਾਉਂਦੇ।
ਹਾਂਜੀ, ਇਹ ਐਂ ਬਸ। ਹਾਂਜੀ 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 ਹਾਂਜੀ
ਤੋਰੇ ਦੀ ਇੱਕ ਕਲਾਸ ਹੋਊਗੀ, ਬੇਫਿਕਰ ਹੋ ਜਾਓ ਬਈ। ਤੋਰਾ ਨਹੀਂ ਵਹਿੜਦਾ ਗਲਤ ਹੁੰਦਾ, ਇਹ ਤਾਂ ਨਹੀਂ ਖੋਲਦੇ ਕਿਉਂਕਿ ਜਗ੍ਹਾ ਪੂਰੀ ਪੂਰੀ ਆ।
ਹਾਂਜੀ ਹਾਂਜੀ
ਤੇ ਬਾਈ ਦੱਸਦਾ ਕਿ ਇਹ ਥੋੜੀ ਜਿਹੀ ਭੱਜਦੀ ਆ, ਬਾਕੀ ਨਵਾਂ ਹਾਣ ਆ ਵੀਰੇ, ਥੋੜੀ ਘਣੀ ਤਾਂ ਸ਼ਰਾਰਤ ਕਰਮ ਵਾਲਾ ਕਰਦਾ ਹੀ ਹੁੰਦਾ ਜੀ।
ਹਾਂਜੀ ਹਾਂਜੀ ਵੀਰੇ, ਸੀਲ ਸੀਲ ਸਾਊ ਬਹੁਤ ਆ ਜੀ ਇਹ ਵੀ।
ਤੇ ਇਹਦੀ ਕੀਮਤ ਕੀ ਰਹਿਣ ਵਾਲੀ ਹੈ ਜੀ? ਠੀਕ ਆ,
ਹਾਂਜੀ, ਹਾਂ ਨਹੀਂ ਲੱਤਾਂ ਵਾਲੀ ਨਹੀਂ ਹੈਗੀ ਲੈ।
ਠੀਕ ਆ ਜੀ।
ਹਾਂਜੀ, ਕੀਮਤ ਇਹਦੀ ਜੀ 48,000 ਰੁਪਈਆ ਜੀ।
ਇਹਦੀ ਹੋ ਜੂ ਮਾਣ ਤਾਣ ਜੀ?
ਕਰ ਦਾਂਗੇ ਜੀ ਮੌਕੇ ਤੇ ਕੋਈ ਨਹੀਂ।
ਠੀਕ ਆ।
ਹਾਂਜੀ,
16,500, 16.5 ਲੀਟਰ ਦੁੱਧ ਤੁਸੀਂ ਆਪਦਾ ਜੋਖ ਕੇ ਲੈ ਜਾਓ।
ਦੁੱਧ ਆ ਜੀ। ਹਾਂਜੀ ਹਾਂਜੀ
48,000 ਰੁਪਿਆ ਇਹਦੀ ਕੀਮਤ ਹੋਊਗੀ ਜੀ।
ਹਾਂਜੀ
ਤੁਹਾਨੂੰ ਕੋਈ ਵੀ ਨਗ ਫਿੱਟ ਬਹਿੰਦਾ ਪਸੰਦ ਆਉਂਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ।
ਹਾਂਜੀ
ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂਜੀ ਹਾਂਜੀ।
ਧੰਨਵਾਦ।